ਜੀ ਮਾਪ ਉਸੇ ਬਰੇ ਦੀ ਭਦਰੀ ਇੱਕ ਬੰਦ ਲੈ ਦੋ ਦੋ ਦੋਨਾਂ ਕਿਥੋਂ ਆ ਬੜਾ ਜਲਦੀ ਭੇਜੋ ਭਾਜੀ ਪਲੀਜ਼ ਇੱਕ ਵਾਰੀ ਮੁੱਠਾਂ ਤੋਂ ਵੇਰ ਪਾਰੀ ਕਰਾ ਦਿਓ ਉਹ ਲਈ ਜਗੜਾ ਦਾ ਕੰਡਾ ਨਹੀਂ ਪਿਆਰ ਨਾਲ ਜਿਹਨੂੰ ਮੱਝ ਲੋਕ ਪੁੱਟਦੇ ਕੋਈ ਕਿਸਾਨ ਜਲਦੀ ਕਿੱਥੋਂ ਮੁਰਾ ਨਹੀਂ ਆ ਜੀ ਇਹ ਨੇਰੀਏ ਜੀ ਇਹ ਮਾਨ ਦਾ ਸਰਕਾਰ ਬੱਤਰ ਨਹੀਂ ਹੈਗਾ ਇਹ ਤਾਂ ਇੱਕ ਕਮੈਂਟ ਹੈ ਜੀ ਕਿਤੇ ਸਹੀ ਨਾ ਬੱਤਰ ਨਹੀਂ ਮਿਲਿਆ ਜਿੰਨੇ ਜੱਟਾਂ ਆ ਗਏ ਬਿੱਤਾਂ ਕਿ ਬਿਆਨ ਉਹ ਬਿੱਤਾਂ ਕਿ ਬਿਆਨ ਪੰਜਾਬ ਨੂੰ ਕੱਤ ਗਿਰਤਾ ਕੀ ਹੋਇਆ ਉਹ ਪਤਾ ਚੋਟੀਆਂ ਗਾਲਾਂ ਚੋਰ ਤੈਨੂੰ ਮਮਾ ਲੋਕਾਂ ਦੇ ਬਣਵੇਂ ਐਮਐਲਏ ਬਣਾਏ ਬਣਵੇਂ ਐਮਐਲਏ ਇਹ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ ਬਣਵੇਂ ਐਮਐਲਏ ਬਣਾਏ ਗਰੀਬਾਂ ਨੇ ਬਣਵੇਂ ਐਮਐਲਏ ਇਹ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟਿਆ ਤੁਸੀਂ ਅਜੇ ਅਸ਼ਾ ਕਰ ਰਹੇ ਹੋ ਅਮਰੀਕੀ ਇਹ ਨਾ ਕਰੋ ਬਾਹਰ ਲੋਕਾਂ ਨੂੰ ਕੱਢਾਓ ਗੱਲ ਵੀਰੇ ਭਰਾਓ ਤੁਸੀਂ ਮੇਰੇ ਭਰਾਓ ਮੇਰੇ ਬਜ਼ੁਰਗ ਆਹ ਦੇਖੋ ਜੀ ਅਮਰਦੀਪ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਾਲੇ ਨੂੰ ਝੰਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਨਮਰਦੀਪ ਸਿੰਘ ਰਾਜਨ ਪੰਜਾਬ ਜਲ ਸਰੋਤ ਪ੍ਰਮੁਖ ਡਾਇਰੈਕਟਰ ਕਿੱਥੇ ਹੋ? ਸਨਿਕ ਅਲਵਲਿਆ ਕਿੱਥੇ ਹੋ? ਮਗਾਬ ਨਮਾਸ਼ਾਦਿਆ ਨੂੰ ਸਨਿਕ ਅਲਵਲਿਆ ਸਾਨੂੰ ਕਹਿ ਦੇਣਾ ਬੰਦੀ ਇਹਨਾਂ ਨੂੰ ਹੰਜੀ ਸਾਹਿਬ ਜੀ ਇਹ ਦੇਖੋ ਜੀ ਗੁਰਕੇ ਬੁਲਾਏ ਨੇ ਨਹੀਂ ਬਟਿੰਡੇ ਤੂੰ ਜੋਰ ਲਾ ਕੇ ਪਿੱਛੇ ਲੋਕਾਂ ਨੂੰ ਕਿੱਥੇ ਦੇ ਕੰਮੀ ਅਲੂ ਵਾਲੀ ਆ ਬੁਲਾਉਂ ਤੇ ਮੇਰੇ ਵੀ ਮੇਰਾ ਬੁਲਾਵਾ ਹੈ ਇਹ ਵੀ ਮੇਰਾ ਬੁਲਾਵਾ ਹੈ ਆ ਜੇ ਆਮ ਵਾਲੀ ਬੱਥੇ ਆ ਇਹਨਾਂ ਨੂੰ ਪਿਆਰ ਹੈ ਵੀ ਆ ਕੇ ਭੂਤਾਂ ਦੇ ਬਹਿ ਗਏ ਹੋ ਤੇਰੀ ਫੋਟੋ ਹੈ ਤੇਰੀ ਫੋਟੋ ਬੈਠਾ ਭੂਤੇ ਬੱਚੇ ਬੱਥੇ ਬਾਤ ਤੂੰ ਆਏ ਤੇਰੀ ਫੋਟੋ ਦੇਖੋ ਅਧ ਨੱਬਣੇ ਦਿਨ ਵਿੱਚ ਕੰਟਾ ਬੜਾ ਬਾਜੀ ਹਾਂ ਸੰਨੀ ਅਲੂ ਵਾਲੀ ਨਾਲ ਸੰਨੀ ਆਲੋ ਵਾਲੀਆ ਚੇਰਮਨ ਸੀ ਪਰੋਟਾ ਪੂਰੀ ਫੋਟੋ ਹੈ ਦੋ ਭੱਜ ਗਿਆ ਇਹ ਰਹਿ ਗਿਆ ਸੰਨੀ ਆਲੋ ਵਾਲੀਆ ਉਹ ਭੱਜ ਗਿਆ ਸੰਨੀ ਆਲੋ ਵਾਲੀਆ ਉਹਦੇ ਫੋਟੋ ਸੀਗੀ ਨਾਲ ਆ ਗਈ ਮੇਰੇ ਕੋ ਪਾਜੀ ਮੈਂ ਤਾਂ ਕੈਂਟਾ ਲੱਭੰਦਿਆ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਇਹ ਲੋਪਨ ਬਲਵਾ ਸਮਝਦੇ ਇੱਥੇ ਉਹ ਕੈਮਰੇ ਲੱਗੇ ਨਾ ਟਾਟੇ ਬੱਜ ਕੈਮਰੇ ਲੱਗੇ ਆ ਮਰ ਜੇਂਗਾ ਤੂੰ ਨਾ ਬੋਲ ਹਾਂਜੀ ਸਾਰੇ ਬੱਡੇ ਕੀ ਲੋਕਾਂ ਨੂੰ ਕੀ ਇਨਸਾਫ਼ ਦਿਓਗੇ ਪੰਜਾਬ ਦੇ ਲੋਕ ਰੋ ਰੇ ਤੜਾਈ ਤੜਾਈ ਕਰ ਰਹੇ ਨੌਕਿਆਂ ਦੇ ਇਹਨਾਂ ਲੋਕਾਂ ਨੂੰ ਲੋਕਾਂ ਦੇ ਗਾ ਰੋਜ਼ਗਾਰ ਦੇ ਦਿੰਦੇ ਅੱਜ ਕਾਹਦਾ ਫਾਇਦਾ ਨਾ ਜੀ ਆਇਆ ਇਹ ਤਾਂ ਮਣੀ ਸੱਤਾ ਪੱਥਰ ਦਾ ਬੈਠੋ ਛੱਡਣਾ ਇਹਨੂੰ ਛੱਡਣਾ ਕਿਦਾ ਆਪਾਂ ਜਿਹੜਾ ਆਂਦਾ ਬਾਹਰਲਾ ਬੰਦਾ ਲੋਕਰ ਆਪਣੇ ਭਰਾ ਆਏ ਆ ਸਾਰੇ ਜਿੰਨੇ ਵੀ ਲੋਕ ਯਾਰੀ ਮੈਨੂੰ ਪਾਣੀ ਦੇ ਬੰਦੇ ਬੰਨ ਸਾਡੀ ਕੋਈ ਗੱਲ ਨਹੀਂ ਕਿੰਨਾ ਸਾਰਾ ਬੰਦਾ ਨਹੀਂ ਬੈਠੇ ਆਪਣੇ ਲੋਕਾਂ ਨੇ ਮੈਨੂੰ ਬੁਲਾਇਆ ਪਾਣੀ ਲੱਗ ਲਾ ਵਿਚਾਰ ਕੀ ਹੋ ਗਿਆ ਦੁਨੀਆ ਦੀ ਮਰਜ਼ੀ ਹੈ ਬਾਹਰ ਬੰਦਾ ਨਹੀਂ ਬੈਠੇ ਸਾਰੇ ਬੰਦੇ ਦਰੂਹੇ ਪੰਦੀਆਂ ਨਾਲ ਕਿਹਾ ਉਹਨੂੰ ਅਮਰੀਕਾ ਦੀ ਗੱਲ ਹੈ ਮੋੜ ਜੀ ਨੂੰ ਮਰਜ਼ੀ ਦੁਨੀਆ ਬਾਹਰ ਦੁਨੀਆ ਦਾ ਨਾ ਨਾ ਕਰੋ ਬੰਦੇ ਆ ਗਏ ਸਾਡੇ ਦੇ ਜੱਲੋਂ ਆਇਆ ਫੋਨ ਵੀ ਹੁਣ ਆਪਣੇ ਬ੍ਰੰਧ ਤੋਂ ਆ ਗਿਆ। ਫਿਰ ਵੀ ਹੋਣਾ ਭੈਣ ਜਿੰਦੀ। ਹੋਇਆ ਕੀ ਤੁਸੀਂ ਕਰਦੇ ਕੀ ਬੇਬਦਮਾਸ਼ੀ ਆ ਕੇ ਇੱਥੇ ਤੁਸੀਂ ਭੈਣਾਂ ਨੂੰ ਡਰਾ ਰਹੇ ਹੋ। ਇਹ ਤਾਂ ਢੀਂ ਇਨਸਾਨੀਅਤ ਹੈ। ਸ਼ਰਮ ਕਰੋ ਸ਼ਰਮ। ਬਾਜੀ ਤੁਸੀਂ ਇੱਥੇ ਰਹੋ ਪਹਿਲਾਂ ਕੁਦਰਤ ਕਰਾ ਕੇ ਜਾਇਓ। ਜਾਇਓ ਲੈ ਜਾਓ। ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖਿਆ। ਰੰਗਲਾੜ ਫੜੇ। ਮੈਂ ਬੈਠੀ ਨਹੀਂ ਬੈਠੀ। ਦੇਖੋ ਦੇਖੋ ਕੌਣ ਆਇਆ। ਰਾਜਾ ਸਾਹਿਬ ਕੌਣ? ਮੈਂ ਮਾਡਲ ਹੁਣੇ ਬਾਹਰਲੇ ਬੰਦੇ ਖੜੇ ਆ ਗਏ ਬੰਦੇ ਦੇ ਬੰਦੇ ਲੋਕਾਂ ਨੂੰ ਫਰਦਵਾਰਾਂ ਦੇ ਘਰ ਦੇ ਬੋਖਲ